ਨਹੀਂ ਭੱਜ ਕੇ ਬਾਹਰ ਆ ਸੀ ਛੱਡ ਵੀ।
ਗਰਭ ਨਿਵਾਰ ਸਮੇਓ, ਗਰਭ ਨਿਵਾਰ।
ਉਹਨਾਂ ਦੇ ਨਾਲ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ, ਮੈਂਬਰ ਸ਼੍ਰੋਮਣੀ
ਕਿਰਪਾ ਕਰਕੇ ਇੱਕ ਬਾਈਟ ਭੇਜ ਦਿਓ।
ਹਾਂਜੀ ਸਰ, ਭੇਜ ਦੇ।
ਨਾ ਤੁਮ। ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ। ਨਾਨਕ ਬੇੜੀ ਸੱਚ ਕੀ ਤਰੀਐ ਬੋਲ। ਤੇਰੇ ਕਵਨ ਕਵਨ ਗੁਣ ਆਹੇ ਸਾਹੇ ਤੁਝ ਸੰਗ ਕਦੇ ਨਾ ਵਿਸਾਰਿਓ, ਕਦੇ ਨਾ ਵਿਸਾਰਿਓ। ਜਿਉ ਜਿਉ। ਮਨ ਵਸੈ ਗੁਰਮੁਖ ਅੰਮ੍ਰਿਤ ਪੇਓ, ਗੁਰਮੁਖ ਅੰਮ੍ਰਿਤ ਪੇਓ। ਮਨ ਤਨ ਤੇਰਾ ਤੂੰ ਧਣੀ।
ਗੱਲ ਕਿਉਂਕਿ ਅੱਜ ਜੂਨ
ਦੀਆਂ ਛੁੱਟੀਆਂ ਹੁੰਦੀਆਂ ਤੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਸਾਡਾ ਸਾਰਿਆਂ ਦਾ ਹੀ ਇਹ ਯਤਨ ਹੁੰਦਾ ਕਿ ਇਸ ਮਹੀਨੇ ਵਿੱਚ ਬੱਚੇ ਪਹਾੜਾਂ ਨੂੰ ਘੱਟ ਜਾਣ ਤੇ ਗੁਰਮਤਿ ਦੀ ਜਿਹੜੀ ਉਹ ਗੁਰਤੀ ਉਹ ਗ੍ਰਹਿਣ ਕਰਨ। ਇਹੋ ਕਾਰਨ ਆ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਇੱਥੇ ਜਿਹੜੇ ਇਹ ਸਾਡੇ ਗੁਰਮਤਿ ਦੇ ਸਮਾਗਮ ਕੀਤੇ ਜਾਂਦੇ। ਮੈਂ ਬੈਠਾ ਦੇਖਦਾ ਸੀ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਰਉਪਕਾਰ ਕੀਤੇ, ਜਿਨ੍ਹਾਂ ਦਾ ਆਪਾਂ ਹੁਣ ਸਾਢੇ ਤਿੰਨ ਸੌ ਸਾਲਾਂ ਸੀਸ ਬਲੀਦਾਨ ਦੇ ਕੇ ਜਦੋਂ ਬਾਬਾ ਜੀਵਨ ਸਿੰਘ ਜੀ ਅਨੰਦਪੁਰ ਦੀ ਧਰਤੀ ਤੇ ਆਉਂਦੇ, ਇਹ ਵੀ ਇੱਕ ਪੜਾਅ ਦਰ ਪੜਾਅ ਜਿਉਂ-ਜਿਉਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰਦੇ ਆ, ਉਹ ਅਸਥਾਨ ਜਿਨ੍ਹਾਂ ਸਥਾਨਾਂ ਤੇ ਉਹ ਜੀਵ ਜਿਹੜੇ ਲੰਬੇ ਅਰਸੇ ਤੇ ਸਤਿਗੁਰਾਂ ਦੇ ਦਰਸ਼ਨ ਲਈ ਤਤਪਰ ਆ, ਉੱਥੇ ਉੱਥੇ ਪੜਾਅ ਬਾਬਾ ਜੀਵਨ ਸਿੰਘ ਦੇ ਹੋਏ। ਤੇ ਗੁਰਦੁਆਰਾ ਭਵਾਨਗੜ੍ਹ ਆ ਕੇ ਅਨੰਦਪੁਰ ਸਾਹਿਬ ਸਤਿਗੁਰੂ ਜੀ ਦਾ ਸੀਸ ਉਸ ਧਰਤੀ ਤੇ ਸੁਸ਼ੋਭਿਤ ਕੀਤਾ। ਗੁਰਦੁਆਰਾ ਸੀਸਗੰਜ ਜਿੱਥੇ ਸਤਿਗੁਰਾਂ ਦਾ ਸੰਸਕਾਰ ਕੀਤਾ ਗਿਆ ਸੀ। ਜਿਸ ਵੇਲੇ ਸੰਸਕਾਰ ਹੋਇਆ, ਬਾਬਾ ਜੀਵਨ ਸਿੰਘ ਨੂੰ ਪੁੱਛਿਆ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿ ਦਿੱਲੀ ਦੇ ਵਿੱਚ ਸਿੱਖਾਂ ਦਾ ਹਾਲ ਦੱਸੋ ਕੀ ਸੀ, ਏਡੀ ਵੱਡੀ ਸ਼ਹਾਦਤ ਹੋਈ। ਜਿਸ ਵੇਲੇ ਗੁਰੂ ਸਾਹਿਬ ਨੂੰ ਸਾਰਾ ਹਾਲ ਦੱਸਿਆ ਤੇ ਸਤਿਗੁਰੂ ਜੀ ਨੇ ਬਿਲਕੁਲ ਮੋਹਰੇ ਉੱਥੇ ਥੜਾ ਸਾਹਿਬ ਸਥਾਨ ਆ ਸੀਸਗੰਜ ਦੇ ਮੋਹਰਲੇ ਪਾਸੇ ਬੁੰਗਾ, ਉੱਥੇ ਸਤਿਗੁਰਾਂ ਨੇ ਫਿਰ ਜਿਹੜੇ ਬਚਨ ਖਾਲਸਾ ਪੰਥ ਲਈ ਕੀਤੇ ਕਿ ਮੈਂ ਐਸਾ ਪੰਥ ਥਾਪ ਕੇ ਜਾਊਂਗਾ ਜਿਹਦੀ ਕੋਈ ਆਇਡੈਂਟੀਫਿਕੇਸ਼ਨ ਦੀ ਲੋੜ ਨਹੀਂ ਹੋਊਗੀ, ਜਿਹੜਾ ਲੱਖਾਂ 'ਚ ਖੜਾ ਹੋਵੇ, ਕਰੋੜਾਂ 'ਚ ਖੜਾ ਹੋਵੇ, ਉਹਦੀ ਸਿਆਣ ਵੱਖਰੀ ਹੋਊਗੀ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਸੰਸਕਾਰ ਵਾਲੇ ਦਿਨ ਸਤਿਗੁਰਾਂ ਨੇ ਉਸ ਅਨੰਦਪੁਰ ਦੀ ਧਰਤੀ ਤੋਂ ਵਿਚਾਰ ਅੰਕੁਰ ਕੀਤੇ ਸੀ ਕਿ ਮੈਂ ਹੁਣ ਖਾਲਸਾ ਪ੍ਰਗਟ ਕਰੂੰਗਾ। ਇਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਹੋਈ। ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਰਚਨਾ ਵੀ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਲੰਬਾ ਨਹੀਂ ਬੋਲਣਾ, ਇੱਕ ਦੋ ਵਚਨ ਕਰਕੇ ਤੁਹਾਤੋਂ ਮੈਂ ਛੁੱਟੀ ਲੈ ਲੈਣੀ ਆ। ਵਾਹਿਗੁਰੂ ਜੀ ਸਤਨਾਮ ਵਾਹਿਗੁਰੂ। ਗੱਲ ਕਿਉਂਕਿ ਜੂਨ ਦੀਆਂ ਛੁੱਟੀਆਂ ਹੁੰਦੀਆਂ ਤੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਸਾਡਾ ਸਾਰਿਆਂ ਦਾ ਹੀ ਇਹ ਯਤਨ ਹੁੰਦਾ ਕਿ ਇਸ ਮਹੀਨੇ ਵਿੱਚ ਬੱਚੇ ਪਹਾੜਾਂ ਨੂੰ ਘੱਟ ਜਾਣ ਤੇ ਗੁਰਮਤਿ ਦੀ ਜਿਹੜੀ ਉਹ ਗੁਰਤੀ ਉਹ ਗ੍ਰਹਿਣ ਕਰਨ। ਇਹੋ ਕਾਰਨ ਆ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਇੱਥੇ ਜਿਹੜੇ ਇਹ ਸਾਡੇ ਗੁਰਮਤਿ ਦੇ ਸਮਾਗਮ ਕੀਤੇ ਜਾਂਦੇ। ਮੈਂ ਬੈਠਾ ਦੇਖਦਾ ਸੀ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪਰਉਪਕਾਰ ਕੀਤੇ, ਜਿਨ੍ਹਾਂ ਦਾ ਆਪਾਂ ਹੁਣ ਸਾਢੇ ਤਿੰਨ ਸੌ ਸਾਲਾਂ ਸੀਸ ਬਲੀਦਾਨ ਦੇ ਕੇ ਜਦੋਂ ਬਾਬਾ ਜੀਵਨ ਸਿੰਘ ਜੀ ਅਨੰਦਪੁਰ ਦੀ ਧਰਤੀ ਤੇ ਆਉਂਦੇ, ਇਹ ਵੀ ਇੱਕ ਪੜਾਅ ਦਰ ਪੜਾਅ ਜਿਉਂ ਜਿਉਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰਦੇ ਆ, ਉਹ ਅਸਥਾਨ ਜਿਨ੍ਹਾਂ ਸਥਾਨਾਂ ਤੇ ਉਹ ਜੀਵ ਜਿਹੜੇ ਲੰਬੇ ਅਰਸੇ ਤੇ ਸਤਿਗੁਰਾਂ ਦੇ ਦਰਸ਼ਨ ਲਈ ਤਤਪਰ ਆ, ਉੱਥੇ ਉੱਥੇ ਪੜਾਅ ਬਾਬਾ ਜੀਵਨ ਸਿੰਘ ਦੇ ਹੋਏ। ਤੇ ਗੁਰਦੁਆਰਾ ਭਵਾਨਗੜ੍ਹ ਆ ਕੇ ਅਨੰਦਪੁਰ ਸਾਹਿਬ ਸਤਿਗੁਰੂ ਜੀ ਦਾ ਸੀਸ ਉਸ ਧਰਤੀ ਤੇ ਸੁਸ਼ੋਭਿਤ ਕੀਤਾ। ਗੁਰਦੁਆਰਾ ਸੀਸਗੰਜ ਜਿੱਥੇ ਸਤਿਗੁਰਾਂ ਦਾ ਸੰਸਕਾਰ ਕੀਤਾ ਗਿਆ ਸੀ।
ਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਗੁਰਦੁਆਰੇ ਬਰੇ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਬਾਬਾ ਬੂਟਾ ਸਿੰਘ ਜੀ ਸਾਡੇ ਮੈਂਬਰ ਸ਼੍ਰੋਮਣੀ ਕਮੇਟੀ, ਸਾਬਕਾ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਪਿੰਡ ਜਾ ਕੇ ਉਦਮ ਉਪਰਾਲਾ ਕੀਤਾ ਜਾਂਦਾ ਕਿ ਧਰਮ ਦੀ ਜਿਹੜੀ ਇਹ ਲਹਿਰ ਆ, ਇਹਨੂੰ ਚੱਲਦੇ ਬਹੀਰ ਦੇ ਰੂਪ ਦੇ ਵਿੱਚ ਕਥਾ ਕੀਰਤਨ ਤੇ ਅੰਮ੍ਰਿਤ ਸੰਚਾਰ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ। ਆਹ ਜਿਹੜਾ ਜੂਨ ਦਾ ਮਹੀਨਾ ਹੁੰਦਾ, ਇਹਦੇ ਵਿੱਚ ਸਕੂਲਾਂ ਕਾਲਜਾਂ 'ਚ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ। ਉਹ ਛੁੱਟੀਆਂ ਦੇ ਵਿੱਚ ਹਰ ਇੱਕ ਮਾਪੇ ਦੀ ਤੇ ਬੱਚਿਆਂ ਦੀ ਚਾਹਨਾ ਹੁੰਦੀ ਆ ਕਿ ਅਸੀਂ ਕਿਸੇ ਉਸ ਧਰਤੀ ਤੇ ਜਾਈਏ ਜਿੱਥੇ ਠੰਡ ਹੋਵੇ, ਕਿਤੇ ਪਹਾੜ ਹਿੱਲ ਸਟੇਸ਼ਨ ਤੇ ਜਾਈਏ ਜਾਂ ਕਿਤੇ ਹੋਰ ਇਹੋ ਜਿਹੇ ਥਾਂ ਤੇ ਜਾਈਏ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਇਹ ਉਪਰਾਲੇ ਕੀਤੇ ਜਾਂਦੇ ਆ ਕਿ ਬੱਚੇ ਜਿਹੜੇ ਆ ਉਹ ਇਹਨਾਂ ਦਿਨਾਂ ਦੇ ਵਿੱਚ ਸਮਰ ਕੈਂਪ, ਸਮਰ ਕੈਂਪ ਕੀ ਆ? ਇਹ ਸਮਰ ਕੈਂਪ ਆ ਗੁਰਬਾਣੀ ਕੰਠ ਮੁਕਾਬਲੇ। ਇਹ ਕੈਂਪ ਦੇ ਵਿੱਚ ਦਸਤਾਰਬੰਦੀ, ਦਸਤਾਰ ਸਜਾਉਣੀ ਸੋਹਣੀ, ਇਹਦੇ ਵਿੱਚ ਗੁਰਬਾਣੀ ਦੇ ਕੰਠ ਮੁਕਾਬਲੇ, ਇਹਦੇ ਵਿੱਚ ਕਥਾ ਕੀਰਤਨ ਦੇ ਰੂਪ ਦੇ ਵਿੱਚ ਬੱਚਿਆਂ ਕੋਲੋਂ ਗੁਰਸ਼ਬਦ ਸੁਣਨੇ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਾਂ ਹਮੇਸ਼ਾ ਯਤਨ ਰਹਿੰਦਾ, ਪਰ ਜੂਨ ਦੇ ਮਹੀਨੇ 'ਚ ਇਹਨੂੰ ਅਸੀਂ ਉਚੇਚੇ ਤੌਰ ਤੇ ਵੱਡੇ ਪੱਧਰ ਤੇ ਮਨਾਉਂਦੇ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਹਰ ਇੱਕ ਸਕੂਲ ਦੇ ਬੱਚੇ ਇੱਕ ਇੱਕ ਦਿਨ ਆਪਣੀ ਸੇਵਾ ਨਿਭਾ ਰਹੇ ਆ। ਔਰ ਮੈਂ ਪਰਸੋਂ ਵੀ ਗਿਆ ਸੀ, ਉੱਥੇ ਬੱਚਿਆਂ ਨੇ ਹੱਥ ਦੇ ਵਿੱਚ ਤਖਤੀਆਂ ਫੜ ਕੇ ਬਾਹਰ ਖੜੇ ਆ, ਲੋਕਾਂ ਨੂੰ ਸਿੱਖਿਆ ਦੇ ਰਹੇ ਵੀ ਅੰਦਰ ਕੋਈ ਨਸ਼ੇ ਵਾਲੀ ਚੀਜ਼ ਨਹੀਂ ਲੈ ਕੇ ਜਾਣੀ। ਪਰਕਰਮਾਂ ਦੇ ਵਿੱਚ ਖੜੇ ਆ ਕਿ ਇੱਥੇ ਮੋਬਾਈਲ ਦੀ ਵਰਤੋਂ ਬਹੁਤ ਘੱਟ ਤੋਂ ਘੱਟ ਕਰਨੀ ਆ। ਦੇਗਾਂ ਵਾਲੇ ਸਥਾਨ ਤੇ ਖੜੇ ਆ ਵੀ ਸਾਰੇ ਆਪਣੇ ਲਾਈਨ ਦੇ ਵਿੱਚ ਸਾਰੇ ਦੇਗ ਲੈ ਕੇ ਜਾਓ, ਇਤਿਆਦਿਕ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ। ਤੇ ਉਹ ਸਮਝਦੇ ਆ ਵੀ ਅਸੀਂ ਸ਼ਾਇਦ ਵਿਦੇਸ਼ ਨਾਲੋਂ ਵੱਧ ਲਾਹਾ ਖੱਟ ਕੇ ਆਏ ਆ, ਕਿਉਂਕਿ ਅੱਠ ਪਹਿਰ ਗੁਰੂ ਚਰਨਾਂ 'ਚ ਰਹੇ, ਗੁਰਬਾਣੀ ਕੰਨਾਂ 'ਚ ਪਈ ਤੇ ਭਲੇ ਦੇ ਕਾਰਜ ਕੀਤੇ, ਸਭ ਸੇਵਾ ਦੇ ਕਾਰਜ ਕੀਤੇ। ਇਸੇ ਤਰਜ਼ ਦੇ ਉੱਤੇ ਇੱਥੇ ਗੁਰਦੁਆਰਾ ਬੜਾ ਸਾਹਿਬ ਵਿਖੇ ਇਹ ਬਾਬਾ ਜੀ ਹਰ ਸਾਲ ਬੱਚਿਆਂ ਦੇ ਜਿਹੜੇ ਉਹ ਕੈਂਪ ਲਾਉਂਦੇ ਆ, ਤੇ ਅੱਜ ਅਸੀਂ ਉਹ ਬੱਚਿਆਂ ਨੂੰ ਜਿਹੜੇ ਫਸਟ, ਸੈਕੰਡ ਤੇ ਥਰਡ ਰਹੇ ਉਹਨਾਂ ਨੂੰ ਇਨਾਮ ਵੀ ਦਿੱਤੇ, ਬਾਕੀ ਬੱਚਿਆਂ ਨੂੰ ਵੀ ਦੇਣਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਅਕਸਰ ਇੱਕ ਸਵਾਲ ਉੱਠਦਾ ਜੀ ਪ੍ਰਚਾਰ ਨਹੀਂ ਹੁੰਦਾ, ਤੇ ਮੈਂ ਕਹਿੰਦਾ ਹੁੰਦਾ ਵੀ ਗੁਰਦੁਆਰੇ ਪਿੰਡਾਂ ਦੇ ਵਿੱਚ ਚਾਰ ਚਾਰ ਆ, ਸਵੇਰ ਨੂੰ ਪੰਜਾਂ ਬਾਣੀਆਂ ਨਿਤਨੇਮ ਵੀ ਹੁੰਦਾ, ਤ੍ਰਿਕਾਲਾਂ ਨੂੰ ਸੋਦਰ ਦਾ ਪਾਠ ਵੀ ਹੁੰਦਾ, ਫੇਰ ਉੱਥੇ ਗੁਰਪੁਰਬ ਵੀ ਮਨਾਏ ਜਾਂਦੇ ਆ। ਪ੍ਰਚਾਰ ਹੋਰ ਕੀ ਹੁੰਦਾ? ਪ੍ਰਚਾਰ ਇਹੋ ਹੀ ਹੁੰਦਾ। ਤੇ ਸ਼੍ਰੋਮਣੀ ਕਮੇਟੀ ਐਡ ਘੱਟ ਕਰਦੀ ਆ। ਜਿੰਨੇ ਸਾਡੇ ਇਹਨਾਂ ਦਿਨਾਂ ਦੇ ਵਿੱਚ ਕੈਂਪ ਚੱਲ ਰਹੇ ਆ, ਤੇ ਮੇਰਾ ਖਿਆਲ ਜੇ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਚੱਕਣਾ ਹੋਵੇ, ਯਤਨ ਤਾਂ ਅਸੀਂ ਕਰਦੇ ਆ ਵੀ ਸਾਡਾ ਆਪਣਾ ਸੋਸ਼ਲ ਮੀਡੀਆ, ਤੇ ਤੁਸੀਂ ਦੇਖੋਗੇ ਬਈ ਸੈਂਕੜੇ ਥਾਵਾਂ ਤੇ ਜਿਹੜੇ ਆਏ ਕੈਂਪ ਲੱਗੇ ਹੋ ਆ। ਸੋ ਸਾਰਿਆਂ ਬੱਚਿਆਂ ਨੂੰ, ਜਿਨ੍ਹਾਂ ਬੱਚਿਆਂ ਨੇ ਅੱਜ ਆਪਣੇ ਇਨਾਮ ਪ੍ਰਾਪਤ ਕੀਤੇ ਆ, ਚਾਹੇ ਉਹ ਗੁਰਬਾਣੀ ਦੇ ਵਿੱਚ, ਚਾਹੇ ਉਹ ਸੋਹਣੀ ਦਸਤਾਰ ਸਜਾਉਣ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ ਉਚੇਚੇ ਤੌਰ ਤੇ ਸੰਤ ਬਾਬਾ ਟੇਕ ਸਿੰਘ ਜੀ ਧਨੌਲਾ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਔਰ ਮੇਰੇ ਸਤਿਕਾਰਯੋਗ ਵੀਰ ਬਾਬਾ ਬੂਟਾ ਸਿੰਘ ਜੀ, ਜਿਹੜੇ ਗੁਰਮਤਿ ਦੇ ਵਿੱਚ ਪੂਰੇ ਗਰਸੇ ਹੋਏ ਤੇ ਸਤਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਇਹ ਸੰਪਰਦਾਈ ਮਹਾਂਪੁਰਸ਼ ਵੀ ਆ ਤੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਆ। ਇਹਨਾਂ ਦਾ ਧੰਨਵਾਦ ਸਰਦਾਰ ਮੇਜਰ ਸਿੰਘ ਢਿੱਲੋਂ ਔਰ ਉਹਨਾਂ ਦੇ ਨਾਲ ਸਰਦਾਰ ਅਮਰੀਕ ਸਿੰਘ ਜੀ ਕੋਟਸਮੀਰ ਤੇ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਨਿਸ਼ਾਨ ਸਿੰਘ ਜੀ ਤੇ ਹੋਰ ਵੀ ਜਥੇਬੰਦੀ ਦੇ ਵੱਖ-ਵੱਖ। ਮੈਂ ਅੱਗੇ ਵੀ ਉਦੋਂ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਵੀ ਕਿਹਾ ਸੀ, ਜਿਹੜੇ ਧਾਰਮਿਕ ਹੁੰਦੀ ਆ, ਜਿਹੜੀਆਂ ਸ਼ਤਾਬਦੀਆਂ ਮਨਾਉਂਦੇ, ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਮਨਾਉਂਦੀ ਆ, ਤੇ ਜਿਹੜੀਆਂ ਸਰਕਾਰਾਂ ਮਨਾਉਣ ਜੀ ਸਦਕੇ, ਉਹ ਕੋਈ ਈਵੈਂਟ ਬਣਾਉਣ, ਕੋਈ ਹਸਪੀਟਲ ਨਵਾਂ ਖੋਲ੍ਹ ਦੇਣ, ਕੋਈ ਹੋਰ ਵੱਡਾ ਵਿਸ਼ੇਸ਼ ਕਾਰਜ ਕਰ ਜਾਣ ਜਿਹੜਾ ਇਸ ਸ਼ਤਾਬਦੀ ਨੂੰ ਸਮਰਪਿਤ ਹੋਵੇ। ਸੋ ਧੰਨਵਾਦ ਆ, ਕਰਨ ਸਹੀ, ਪਰ ਜਿਹੜੇ ਕਿਉਂਕਿ ਮੁੱਢਲਾ ਅਧਿਕਾਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਸਰਕਾਰਾਂ ਕਰਨ। ਮੈਂ ਤਾਂ ਇਹ ਵੀ ਕਹਿੰਦਾ ਹੁੰਦਾ ਵੀ ਸੈਂਟਰ ਸਰਕਾਰ ਜਿਹੜੀ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇੱਕ ਧਰਮ ਕੋਈ ਦੇਣਾ ਨਹੀਂ ਦੇ ਸਕਦਾ, ਪਰ ਉਹ ਅੱਜ ਇੱਕ ਪਰਉਪਕਾਰ ਕਰ ਜਾਣ ਤੇ ਬੰਦੀ ਸਿੰਘ ਜਿਹੜੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਤੇ ਕਹਿਣ ਵੀ ਛੱਡੇ, ਭਾਈ ਰਾਜੋਆਣੇ ਦੀ ਮੌਤ ਦੀ ਸਜ਼ਾ ਮਾਫ ਕਰਕੇ ਉਮਰ ਕੈਦ ਕੀਤੀ ਤੇ ਬਾਕੀਆਂ ਨੂੰ ਰਿਹਾ ਕਰਤਾ, ਤੇ ਮੈਂ ਸਮਝਦਾ ਇਹ ਵੀ ਇੱਕ ਅੱਡਾ ਈਵੈਂਟ ਬਣ ਜਾਊਗਾ ਇਹਨਾਂ ਲਈ ਵੀ। ਇਹ ਸਾਡੀ ਵੱਡੀ ਮੰਗ ਵੀ ਵੱਡੇ ਸਮੇਂ ਦੀ ਆ। ਤੇ ਜਿਹੜੀ ਪੰਜਾਬ ਸਰਕਾਰ ਹੈ, ਕੋਈ ਵੱਡਾ ਹਸਪੀਟਲ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਦੇ ਉੱਤੇ ਕੋਈ ਵੱਡਾ ਹਸਪੀਟਲ ਬਣਾ ਦੇਣ, ਜਿੱਥੇ ਲੋਕਾਂ ਨੂੰ ਵੱਡੀਆਂ ਵੱਡੀਆਂ ਸਹੂਲਤਾਂ ਹੋਣ, ਕੋਈ ਯੂਨੀਵਰਸਿਟੀ ਸਥਾਪਿਤ ਕਰ ਜਾਣ। ਸੋ ਇਹ ਇਦਾਂ ਦੇ ਕਾਰਜ ਇਹਨਾਂ ਨੂੰ ਕਰਨੇ ਚਾਹੀਦੇ ਆ। ਜੀ ਆਇਆਂ ਨੂੰ।
ਸਰ, ਇੱਕ ਬੰਦੀ ਸਿੰਘਾਂ ਦੀ ਜੋ ਕੇਸ ਦਾ ਮਸਲਾ ਹੈ, ਉਹ ਕਿੱਥੇ ਕੁ ਇਸ ਟਾਈਮ ਕੀ ਪੋਜੀਸ਼ਨ 'ਚ ਹੈ?
ਮੈਂ ਤਾਂ ਸਮਝਦਾ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਕਾਰ ਇਹ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਆ। ਇਹ ਮੈਂ ਹੁਣ ਬਾਰ-ਬਾਰ ਕਹਿੰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਮੀਡੀਆ 'ਚ ਵਿੱਚ ਜਾਂਦੀ ਆ ਜੀ, ਸ਼੍ਰੋਮਣੀ ਕਮੇਟੀ ਨੂੰ ਸਰਕਾਰਾਂ ਟਿੱਚ ਜਾਣਦੀਆਂ, ਤੇ ਅਸੀਂ ਉਹਨਾਂ ਕੋਲੋਂ ਇਨਸਾਫ ਮੰਗਦੇ ਆ, ਕੋਈ ਭੀਖ ਨਹੀਂ ਮੰਗਦੇ। ਤੇ ਆਪਣੇ ਆਪ ਹੀ ਸਰਕਾਰਾਂ ਨੂੰ ਚਾਹੀਦਾ ਵੀ ਸ਼੍ਰੋਮਣੀ ਕਮੇਟੀ ਐਡੀ ਵੱਡੀ ਸੰਸਥਾ, ਤੇ ਇਸ ਸੰਸਥਾ ਨੇ ਜੇ ਕੋਈ ਮੰਗ ਰੱਖੀ ਆ ਤੇ ਉਹ ਮੰਗ ਦੇ ਉੱਤੇ ਜੇ ਸਰਕਾਰ ਕੋਲੋਂ ਟਾਈਮ ਮੰਗਦੇ ਆ ਤੇ ਟਾਈਮ ਦੇਣਾ ਕੋਈ ਗੁਨਾਹ ਆ? ਕੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਚੁਣੀ ਹੋਈ ਜਥੇਬੰਦੀ ਨਹੀਂ ਗੀ? ਪਰ ਪਤਾ ਨਹੀਂ ਉਹਨਾਂ ਦੇ ਪਿੱਛੇ ਕੀ ਭਾਵਨਾ ਆ। ਮੈਂ ਤਾਂ ਦੇਖੋ ਬਹੁਤ ਯਤਨ ਅਸੀਂ ਕੀਤੇ ਆ, ਭਾਜੀ ਡਾਕਟਰ ਬਰਜਿੰਦਰ ਸਿੰਘ ਹਮਦਰਦ ਨੇ ਵੀ ਕੀਤੇ ਆ, ਪਰ ਪਤਾ ਨਹੀਂ ਹਾਲੇ ਉਹਨਾਂ ਦੇ ਕੀ ਮਨ ਦੇ ਵਿੱਚ ਗੱਲ ਹੋਊਗੀ। ਧੰਨਵਾਦ ਜੀ।
ਬਾਬਾ ਜੀ, ਥੱਲੇ ਅਸੀਂ ਥੋੜਾ ਸਾਈਡ ਤੇ ਕਰਾ ਲਈਏ। ਸਾਡੇ ਸਿੰਘ ਸਾਹਿਬ ਜੀ ਨਾ ਰਹਿ ਜਾਣ। ਅੱਗੇ, ਹਾਂ, ਅੱਗੇ ਕਰੋ ਬਾਬਾ ਜੀ, ਕੋਈ ਗੱਲ ਨਹੀਂ, ਸਿੰਘ ਸਾਹਿਬ ਪਹਿਲਾਂ ਨਹੀਂ ਜਾਂਦੇ ਜੀ।